ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ shambhu border 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ। ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ shambhu border 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ। ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ shambhu border 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ। ਉਨਤਾਲੀ ਦਿਨ ਹੀ।
ਹੋ ਗਏ ਆ ਮੋਰਚਾ ਚੱਲਦਿਆਂ ਨੂੰ ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ shambhu border 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ, ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ।